ਕੁਲਜੀਤ ਸਿੰਘ ਰੰਧਾਵਾ।
ਸਪੀਕਰ ਸਾਹਿਬ, ਮੈਂ ਤੁਹਾਡੇ ਜਰੀਏ ਮਾਨਯੋਗ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕਦੋਂ ਤੱਕ ਇਹ ਕੰਮ ਸੰਪੂਰਨ ਕੀਤਾ ਜਾਏਗਾ, ਕਿਉਂਕਿ ਗੇਟਵੇ ਆਫ ਪੰਜਾਬ ਜਿਹੜਾ ਡੇਰਾਬੱਸੀ ਝਰਮੜੀ ਹੈ ਔਰ ਇਤਿਹਾਸਿਕ ਸ਼ਹਿਰ ਪੰਜੋਖਰਾ ਸਾਹਿਬ ਹੈ। ਮੈਂ ਦੇਖ ਰਿਹਾ ਸੀ ਟਰਾਂਸਪੋਰਟ ਮੰਤਰੀ ਸਾਹਿਬ ਨੇ ਮੇਰੇ ਮੈਂਬਰ ਸਾਹਿਬਾਨ ਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਉੱਥੇ ਬੱਸਾਂ ਚਲਾ ਦਾਂਗੇ, ਪਰਮਿਟ ਦੇ ਦਾਂਗੇ। ਮੈਨੂੰ ਆਸ ਹੈ ਮੰਤਰੀ ਜੀ ਕਿ ਪੰਜੋਖਰਾ ਸਾਹਿਬ ਰੋਜ਼ ਸੰਡੇ ਵਾਲੇ ਦਿਨ, ਸਪੀਕਰ ਸਾਹਿਬ, ਹਜ਼ਾਰਾਂ ਦੀ ਸੰਖਿਆ 'ਚ ਉੱਥੇ ਲੋਕ ਦਰਸ਼ਨ ਕਰਨ ਜਾਂਦੇ ਆ ਔਰ ਗੁੰਗੇ ਵੀ ਬੋਲੇ ਉੱਥੇ। ਤੇ ਮੈਂ ਇਹ ਬੇਨਤੀ ਕਰਾਂਗਾ, ਜਿੱਥੇ ਤੁਸੀਂ ਮੰਡੀ ਬੋਰਡ ਤੋਂ ਮਹਿਕਮੇ ਵੱਲੋਂ ਮੇਰੇ ਹਲਕੇ ਦੇ 26 ਪਿੰਡਾਂ ਦੇ ਵਿੱਚ ਸੜਕਾਂ ਦਾ ਨਾਂ ਨਿਸ਼ਾਨ ਨਹੀਂ ਰਿਹਾ, ਟੋਏ ਟੋਏ ਨੇ, ਵੱਟੇ ਹੀ ਵੱਟੇ ਨੇ, ਜਿੱਥੇ ਉਹ ਰਿਪੇਅਰ ਕਰਾ ਕੇ ਦੋਗੇ ਤੇ ਖਾਸ ਕਰ ਪੰਜੋਖਰਾ ਸਾਹਿਬ ਵਾਲੀ ਸੜਕ ਹੈ, ਉਹਨੂੰ ਜ਼ਰੂਰ 20 ਜਾਂ 25 ਫੁੱਟ ਚੌੜੀ ਕਰਕੇ ਦਿੱਤਾ ਜਾਏ ਤਾਂ ਕਿ ਜਿਹੜੇ ਪੰਜਾਬ ਚੋਂ ਸ਼ਰਧਾਲੂ ਆਉਂਦੇ ਨੇ ਉਹ ਗੁਰੂ ਘਰ ਜਾ ਕੇ ਨਤਮਸਤਕ ਹੋ ਸਕਣ। ਦੂਸਰੀ ਗੱਲ, ਪੰਜਾਬ ਦੇ ਵਿੱਚ ਜਿਹੜਾ ਗੇਟਵੇ ਆਫ ਪੰਜਾਬ ਦੀ ਮੈਂ ਸਪੀਕਰ ਸਾਹਿਬ ਗੱਲ ਕੀਤੀ ਹੈ, ਜਦੋਂ ਸ਼ੰਭੂ ਬੰਦ ਹੋਇਆ, ਕਿਸਾਨ ਉੱਥੇ ਬੈਠੇ ਆ ਔਰ ਸਾਰਾ ਪ੍ਰੈਸ਼ਰ ਹੈ ਜਿਹੜਾ ਸਾਰੇ ਪੰਜਾਬ ਦਾ ਪ੍ਰੈਸ਼ਰ ਉਹ ਡੇਰਾਬੱਸੀ ਹਲਕੇ 'ਚ ਹੈ, ਇੱਕ ਵੀ ਸੜਕ ਨਹੀਂ ਰਹੀ। ਕਾਈਂਡਲੀ ਕਿਰਪਾ ਕਰਕੇ ਮੰਤਰੀ ਸਾਹਿਬ ਇਹ ਵਿਸ਼ਵਾਸ ਦਿਵਾਉਣ ਕਿ 31 ਮਾਰਚ ਤੋਂ ਬਾਅਦ ਫੇਰ ਅਗਲਾ ਫਲੱਡ ਦੀ ਸਥਿਤੀ ਹੋਣੀ। ਮੈਨੂੰ ਫਲੱਡ ਨੇ ਵੀ ਮਾਰਿਆ, ਮੈਨੂੰ ਜਾਮ ਨੇ ਵੀ ਮਾਰਿਆ। ਆਸ ਕਰਦਾ ਕਿ ਬੜੀ ਜਲਦੀ ਡੇਰਾਬੱਸੀ ਹਲਕੇ ਦੀ ਸੜਕਾਂ ਦੀ ਨੁਹਾਰ ਬਦਲੀ ਜਾਏਗੀ।
ਆਸ ਤਾਂ ਤੁਸੀਂ ਕਰਦੇ ਹੋ, ਸਵਾਲ ਪੁੱਛੋ।
ਮੇਰੀ ਬੇਨਤੀ ਹੈ ਮੰਤਰੀ ਜੀ ਕਿ ਇਹ ਕਦੋਂ ਤੱਕ ਮੈਨੂੰ ਕੰਮ ਕੰਪਲੀਟ ਕਰਕੇ ਸੜਕਾਂ ਦਾ ਸਪੀਕਰ ਸਾਹਿਬ ਦਿੱਤਾ ਜਾਏਗਾ?
ਜੀ ਮੰਤਰੀ ਜੀ।
ਸਪੀਕਰ ਸਾਹਿਬ, 615 ਕਿਲੋਮੀਟਰ ਲੰਬਾਈ ਹੈ ਸੜਕਾਂ ਦੀ, 307 ਲਿੰਕ ਸੜਕਾਂ ਹੈ ਇਹਨਾਂ ਦੇ ਹਲਕੇ 'ਚ। ਉਹਨਾਂ ਦੀ ਜਿਹੜੀ ਸਮਾਂ ਡਿਊ ਨਹੀਂ ਹੋਇਆ, ਪਰੰਤੂ।